ਸਤਿ ਸ਼੍ਰੀ ਅਕਾਲ ਜੀ, NRI TV ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਮਠੋਈ, ਲੈ ਕੇ ਹਾਜ਼ਰ ਹਾਂ ਅੱਜ ਦੀਆਂ 10 ਵੱਡੀਆਂ ਖਬਰਾਂ। ਬੀਜੇਪੀ ਨੇ ਕੀਤੀ ਕਿਸਾਨ ਮਜ਼ਦੂਰ ਫਤਿਹ ਰੈਲੀ। ਤਾਂ ਬੀਤੇ ਦਿਨ ਹੀ ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਸਕੀਮ ਜੋ ਵਾਪਸ ਲਈ ਗਈ ਆ, ਉਸ ਨੂੰ ਲੈ ਕੇ ਬੀਜੇਪੀ ਨੇ ਰਾਜਪੁਰਾ 'ਚ ਵੱਡੇ ਪੱਧਰ ਤੇ ਇਕਜੁੱਟ ਹੋ ਕੇ ਅੱਜ ਫਤਿਹ ਰੈਲੀ ਕੀਤੀ। ਸਿੱਖ ਸਰਪੰਚ ਦਾ ਭਖਿਆ ਮਸਲਾ। ਤਾਂ ਬੀਤੇ ਦਿਨ ਹੀ 15 ਅਗਸਤ ਦੇ ਮੌਕੇ ਤੇ ਇੱਕ ਵੱਡਾ ਮਸਲਾ ਸਾਹਮਣੇ ਆਇਆ, ਜਦੋਂ ਪਟਿਆਲਾ ਜ਼ਿਲ੍ਹੇ ਨਾਲ ਸੰਬੰਧਿਤ ਸਰਪੰਚ ਨੂੰ ਲਾਲ ਕਿਲੇ 'ਚ ਯਾਨੀ ਕਿ ਦਿੱਲੀ 'ਚ ਐਂਟਰੀ ਨਹੀਂ ਮਿਲੀ। ਤਾਂ ਦੱਸ ਦਈਏ ਕਿ ਸਿੱਖ ਸਰਪੰਚ ਜਿਹੜਾ ਕਿ ਉਸਨੇ ਕਕਾਰ ਪਾਏ ਹੋਏ ਸੀ, ਜਿਸ ਨੂੰ ਲੈ ਕੇ ਵੱਡਾ ਮਸਲਾ ਬਣਾਇਆ ਜਾਂਦਾ ਅਤੇ ਮੌਕੇ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਸੱਦਾ ਪੱਤਰ ਆਉਣ ਦੇ ਬਾਵਜੂਦ ਵੀ ਸਰਪੰਚ ਗੁਰਧਿਆਨ ਸਿੰਘ, ਜੋ ਕਿ ਕਾਲਸਨਾ ਪਿੰਡ ਤੋਂ ਮੌਜੂਦਾ ਸਰਪੰਚ ਹੈ, ਉਸ ਨੂੰ ਲਾਲ ਕਿਲੇ 'ਚ ਐਂਟਰੀ ਨਹੀਂ ਦਿੱਤੀ ਗਈ। ਬਜ਼ੁਰਗ ਵੱਲੋਂ 8 ਸਾਲਾ ਮਾਸੂਮ ਨਾਲ ਦਰਿੰਦਗੀ। ਦੱਸ ਦਈਏ ਕਿ ਉਸ ਸਮੇਂ ਵੱਡਾ ਮਸਲਾ ਸਾਹਮਣੇ ਆਇਆ ਅਬੋਹਰ ਤੋਂ, ਜਦੋਂ ਇੱਕ 70 ਸਾਲਾ ਬਜ਼ੁਰਗ ਤੇ ਵੱਡੇ ਇਲਜ਼ਾਮ ਲੱਗੇ ਨੇ ਅਤੇ 8 ਸਾਲਾ ਮਾਸੂਮ ਬੱਚੀ ਨਾਲ ਗਲਤ ਕੰਮ ਕਰਨ ਦੇ ਜਿਹੜੇ ਆ ਮਾਮਲਾ ਸਾਹਮਣੇ ਆਇਆ। ਤਾਂ ਦੱਸ ਦਈਏ ਕਿ ਇੱਕ ਜਿਹੜੇ ਆ ਪ੍ਰਵਾਸੀ ਬੱਚੀ ਸੀਗੇ, ਪ੍ਰਵਾਸੀਆਂ ਦੇ ਮਜ਼ਦੂਰਾਂ ਦੀ ਬੱਚੀ ਸੀ, ਉਸ ਦੇ ਨਾਲ ਗਲਤ ਕੰਮ ਦੇ ਇਲਜ਼ਾਮ ਇੱਕ 70 ਸਾਲਾ ਬਜ਼ੁਰਗ ਤੇ ਲੱਗੇ ਆ ਤੇ ਉਸ ਨੂੰ ਲੈ ਕੇ ਪੁਲਿਸ ਕੋਲ ਸ਼ਿਕਾਇਤ ਵੀ ਦਰਜ ਕਰਵਾਈ ਗਈ ਹੈ ਤੇ ਪੁਲਿਸ ਵੱਲੋਂ ਹੁਣ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਜਨਮ ਅਸ਼ਟਮੀ ਮੌਕੇ ਵੱਡੀ ਘਟਨਾ। ਦੱਸ ਦਈਏ ਕਿ ਅੰਮ੍ਰਿਤਸਰ ਦੇ ਛੇਹਰਟਾ 'ਚ ਉਸ ਸਮੇਂ ਮਾਹੌਲ ਤਣਾਅਪੂਰਨ ਹੋ ਗਿਆ, ਜਦੋਂ ਬੀਤੇ ਰਾਤ ਜਨਮ ਅਸ਼ਟਮੀ ਦਾ ਤਿਉਹਾਰ ਜਿਹੜਾ ਮਨਾਇਆ ਜਾ ਰਿਹਾ ਸੀ, ਤਾਂ ਦੂਜੇ ਪਾਸੇ ਗੁੱਟਬੰਦੀ ਦੇ ਚੱਲਦਿਆਂ ਦੋ ਜਿਹੜੇ ਆ ਗੁੱਟ ਆਹਮੋ ਸਾਹਮਣੇ ਹੋ ਜਾਂਦੇ ਆ ਤੇ ਫਾਇਰਿੰਗ ਤੱਕ ਕਰ ਦਿੰਦੇ ਆ, ਜਿਸ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਹੁਣ ਜਾਂਚ ਵਿੱਚ ਜੁਟ ਗਿਆ ਹੈ। ਰਵਨੀਤ ਬਿੱਟੂ ਦਾ akali dal ਤੇ ਵੱਡਾ ਦੋਸ਼। ਤਾਂ ਕੈਬਨਿਟ ਮੰਤਰੀ ਰਵਨੀਤ ਬਿੱਟੂ ਦਾ ਵੱਡਾ akali dal ਤੇ ਦੋਸ਼ ਹੈ ਕਿ ਉਹਨਾਂ ਵੱਲੋਂ ਖੇਤੀ ਕਾਨੂੰਨਾਂ ਨੂੰ ਲੈ ਕੇ ਝੂਠ ਬੋਲਿਆ ਗਿਆ ਸੀ ਅਤੇ ਅਜਿਹੇ ਵਿੱਚ ਕਿਸਾਨ ਹੈ ਜਿਹੜੇ ਉਹ ਵਿਰੋਧ ਕਰ ਰਹੇ ਸੀ, ਜਿਸ ਦੇ ਚੱਲਦਿਆਂ ਵੱਡੇ ਇਲਜ਼ਾਮ ਆ ਜਿਹੜੇ ਉਹ ਰਵਨੀਤ ਸਿੰਘ ਬਿੱਟੂ ਵੱਲੋਂ akali dal ਤੇ ਲਗਾਏ ਗਏ ਨੇ। ਨਸ਼ਾ ਤਸਕਰ ਖਿਲਾਫ ਪੁਲਿਸ ਦਾ ਵੱਡਾ ਐਕਸ਼ਨ। ਤਾਂ ਉਸ ਸਮੇਂ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਵੱਡਾ ਐਕਸ਼ਨ ਕੀਤਾ, ਜਦੋਂ ਜਨਕ ਸਿੰਘ ਨਸ਼ਾ ਤਸਕਰ ਦੇ ਘਰ ਤੇ ਪੀਲਾ ਪੰਜਾ ਚੱਲਿਆ। ਜਿੱਥੇ ਇੱਕ ਪਾਸੇ ਪੂਰੇ ਪੰਜਾਬ ਵਿੱਚ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਤਾਂ ਅਜਿਹੇ ਵਿੱਚ ਨਸ਼ਾ ਤਸਕਰ ਦੇ ਘਰ ਤੇ ਪੀਲਾ ਪੰਜਾ ਚਲਾ ਕੇ ਅੰਮ੍ਰਿਤਸਰ ਦੇ ਦਿਹਾਤੀ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ। ਭਾਜਪਾ ਆਗੂ ਜੈਇੰਦਰ ਕੌਰ ਦਾ ਪੁਲਿਸ ਨਾਲ ਪਿਆ ਪੰਗਾ। ਤਾਂ ਦੱਸ ਦਈਏ ਕਿ ਜਦੋਂ ਰੈਲੀ ਵਿੱਚ ਭਾਜਪਾ ਵਰਕਰ ਜਾ ਰਹੇ ਸੀ, ਤਾਂ ਉਸ ਸਮੇਂ ਪਟਿਆਲਾ ਵਿੱਚ ਬੀਜੇਪੀ ਆਗੂ ਜੈ ਇੰਦਰ ਕੌਰ ਦਾ ਪੁਲਿਸ ਨਾਲ ਪੰਗਾ ਪੈ ਜਾਂਦਾ ਹੈ ਤੇ ਕਾਫੀ ਵੱਡੇ ਸਵਾਲ ਹੈ ਜੈ ਇੰਦਰ ਕੌਰ ਖੜੇ ਕਰਦੇ ਨਜ਼ਰ ਆਏ ਕਿ ਅਸੀਂ ਕਿਹੜਾ ਗਲਤ ਕੰਮ ਕਰ ਰਹੇ ਹਾਂ, ਸਿਰਫ ਅਸੀਂ ਆਪਣੀ ਰੈਲੀ ਕਰ ਰਹੇ ਹਾਂ, ਤਾਂ ਪੁਲਿਸ ਕਿਉਂ ਜਿਹੜਾ ਰੈਲੀ ਵਿੱਚ ਜਾਣ ਵਾਲੇ ਵਰਕਰਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ। ਹੜ੍ਹ ਦੇ ਪਾਣੀ ਨੇ ਮਚਾਈ ਤਬਾਹੀ। ਤਾਂ ਫਾਜ਼ਿਲਕਾ ਦੇ ਇਲਾਕੇ ਵਿੱਚ ਵੱਡੇ ਪੱਧਰ ਤੇ ਪਾਣੀ ਆਉਣ ਕਾਰਨ ਜਿਹੜਾ ਤਬਾਹੀ ਦਾ ਮੰਜ਼ਰ ਦਿਖਾਈ ਦੇ ਰਿਹਾ ਅਤੇ ਲੋਕ ਘਰਾਂ ਵਿੱਚ ਜਿਹੜੇ ਆ ਉਹ ਪਾਣੀ ਵਿੱਚ ਫਸ ਕੇ ਰਹਿ ਗਏ ਨੇ ਤੇ ਕਾਫੀ ਸਮੱਸਿਆਵਾਂ ਵਿੱਚ ਲੋਕ ਲੰਘ ਰਹੇ ਨੇ। ਵੋਟ ਚੋਰੀ ਦੇ ਮਾਮਲੇ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਨੇ ਕੀਤੀ ਕਾਨਫਰੰਸ। ਤਾਂ ਦੱਸ ਦਈਏ ਕਿ ਪ੍ਰੈਸ ਕਾਨਫਰੰਸ ਕਰਕੇ ਅੱਜ ਵੱਡੇ ਪੱਧਰ ਤੇ ਉਹਨਾਂ ਸਵਾਲਾਂ ਦਾ ਜਵਾਬ ਦਿੱਤਾ ਗਿਆ ਜਿਹੜੇ ਸਵਾਲ ਰਾਹੁਲ ਗਾਂਧੀ ਵੱਲੋਂ ਖੜੇ ਕੀਤੇ ਗਏ, ਤੇ ਉੱਥੇ ਹੀ ਰਾਹੁਲ ਗਾਂਧੀ ਨੂੰ ਵੀ ਸਿੱਧੀ ਚੇਤਾਵਨੀ ਹੈ ਜਿਹੜੀ ਇਲੈਕਸ਼ਨ ਕਮਿਸ਼ਨ ਵੱਲੋਂ ਦਿੱਤੀ ਗਈ ਹੈ ਤੇ ਹਲਫਨਾਮਾ ਦਾਇਰ ਕਰਨ ਦੇ ਲਈ ਕਿਹਾ ਗਿਆ ਅਤੇ ਜੇਕਰ ਨਹੀਂ ਕੀਤਾ ਗਿਆ ਤਾਂ ਉਸ ਤੋਂ ਮਾਫੀ ਮੰਗਣ ਦੇ ਲਈ ਕਿਹਾ ਗਿਆ, ਯਾਨੀ ਕਿ ਦੇਸ਼ ਤੋਂ ਮਾਫੀ ਮੰਗਣ ਰਾਹੁਲ ਗਾਂਧੀ ਜੇਕਰ ਉਹ ਹਲਫਨਾਮਾ ਜਿਹੜਾ ਉਹ ਦਾਖਲ ਨਹੀਂ ਕਰਦੇ। ਕੈਨੇਡਾ 'ਚ ਮੁੜ ਸ਼ੁਰੂ ਹੋਣ ਜਾ ਰਹੀਆਂ ਨੇ ਉਡਾਨਾਂ। ਤਾਂ ਬੀਤੇ ਦਿਨ ਹੀ ਜੋ ਵੱਡਾ ਮਾਮਲਾ ਸਾਹਮਣੇ ਆਇਆ ਸੀ ਕਿ ਕੈਨੇਡਾ ਵਿੱਚ ਕੈਨੇਡਾ ਏਅਰ ਫਲਾਈਟਸ ਵੱਲੋਂ ਜਿਹੜੇ ਆ ਉਹ ਆਪਣੇ ਉਡਾਨਾਂ ਰੱਦ ਕਰ ਦਿੱਤੀਆਂ ਗਈਆਂ ਨੇ ਤੇ ਫਲਾਈਟ ਅਟੈਂਡੈਂਟਸ ਜਿਹੜੇ ਆ ਹੜਤਾਲ ਤੇ ਜਾਣ ਕਾਰਨ ਇਹ ਮਸਲਾ ਬਣਿਆ ਸੀ। ਤਾਂ ਹੁਣ ਜਾਣਕਾਰੀ ਮਿਲ ਰਹੀ ਹੈ ਕਿ ਜਲਦ ਹੀ ਉਡਾਨਾਂ ਸ਼ੁਰੂ ਹੋਣ ਜਾ ਰਹੀਆਂ ਨੇ ਤੇ ਹੜਤਾਲ ਵਾਪਸ ਲਈ ਗਈ ਹੈ। ਇਹ ਸਨ ਅੱਜ ਦੀਆਂ 10 ਵੱਡੀਆਂ ਖਬਰਾਂ। ਅਜਿਹੀਆਂ ਹੀ ਹੋਰ ਖਬਰਾਂ ਨਾਲ ਮੁੜ ਤੋਂ ਜੁੜਾਂਗੇ, ਬਣੇ ਰਹੋ NRI TV ਨਾਲ।